ਪਰਮਜੀਤ ਕੌਰ ਆ। ਅਸੀਂ ਪਿੰਡ ਫਤਿਹ ਨੰਗਲ ਦੇ ਵਾਸੀ ਆ। ਮੈਂ ਭਾਈ ਲਖਬੀਰ ਸਿੰਘ ਦੀ ਪਤਨੀ ਆ। ਸਾਡੇ ਵੇਖੋ ਆ ਗਲੀ 'ਚ ਪਿੰਡ ਵਾਲੇ ਸਰਪੰਚ ਸਾਹਿਬ ਉਹਨਾਂ ਨੇ ਨਾਲ ਰਲ ਕੇ ਕਹਿ ਕਹਿ ਕੇ ਆ ਸਭ ਗਲੀ ਦਾ ਵੇਖੋ ਕੀ ਹਾਲ ਕਰਤਾ। ਘਰਾਂ 'ਚ ਪਾਣੀ ਆਉਣ ਡਿਆ, ਬਿਲਡਿੰਗਾਂ ਡਿੱਗਣ ਨੂੰ ਤਿਆਰ ਹੋਈਆਂ। ਉਧਰੋਂ ਵਾਟਰ ਸਪਲਾਈ ਦਾ ਘੜੀ ਪਿੱਛੋਂ ਪਾਣੀ ਚਾਲੂ ਕਰ ਦਿੰਦੇ ਆ। ਰਾਤੀ ਅਜੇ ਬੇਨਤੀ ਕਰਕੇ ਆਏ ਆ ਕਿ ਪਾਣੀ ਨਾ ਚਾਲੂ ਕਰਿਓ, ਸਵੇਰੇ ਫੇਰ ਪਾਣੀ ਚਾਲੂ ਕਰਤਾ। ਗੋਡੇ ਗੋਡੇ ਤਿੰਨ ਚਾਰ ਵਾਰਾਂ ਪਾਣੀ ਇੱਥੋਂ ਕਢਾਇਆ ਜੇ, ਆ ਗੋਡੇ ਗੋਡੇ ਗੰਦ ਪਾਇਆ ਜੇ ਇਹਨਾਂ ਨੇ। ਵੇਖੋ ਕੀ ਸਾਡੇ ਘਰਾਂ ਦਾ ਹਾਲ ਕੀਤਾ, ਕੀ ਸਾਡਾ ਹਾਲ ਕੀਤਾ, ਬਹੁਤ ਬੁਰੀ ਹਾਲਤ ਵਾ। ਲਾਗੇ ਸਾਡੇ ਗੁਰਦੁਆਰਾ ਸਾਹਿਬ ਹੈ, ਸਵੇਰੇ ਅੱਜ ਕੋਈ ਸੰਗਤ ਗੁਰਦੁਆਰੇ ਨਹੀਂ ਆ ਪਾਈ, ਸਾਰਾ ਰਸਤਾ ਬੰਦ ਕੀਤਾ।
ਨਾਮ ਮਨਜੀਤ ਸਿੰਘ ਸਨ of Gurdit Singh, ਪਿੰਡ ਫਤਿਹ ਨੰਗਲ, ਨਜ਼ਦੀਕ ਗੁਰਦੁਆਰਾ ਮਾਤਾ ਗੁਜਰੀ। ਬੇਨਤੀ ਆ ਵੀ ਇੱਥੇ ਸਰਪੰਚ ਸਾਹਿਬ ਸੀਵਰੇਜ ਪਾਉਣ ਡਏ ਨੇ।
ਕੌਣ ਨੇ?
ਸਰਪੰਚ ਅਮਨਦੀਪ ਸਿੰਘ, ਜਿਹੜਾ ਇੱਕ ਪਾਸੇ ਉਹ ਕਹਿੰਦੇ ਆ ਵੀ ਮੈਂ ਮਤਲਬ ਮੇਰੇ ਹੱਥ ਪੱਲੇ ਕੱਖ ਨਹੀਂ, ਇੱਕ ਸਭ ਕੁਝ ਨਾਲ ਹੋ ਕੇ ਆ ਕਰਵਾਉਣ ਡਏ ਨੇ। ਅਸੀਂ ਪਰਸੋਂ 13 ਤਰੀਕ ਨੂੰ ਤੇ ਪਰ ਬੀਡੀਓ ਸਾਹਿਬ ਨੂੰ ਮਿਲੇ ਆ ਤੇ ਉਹਨਾਂ ਕਿਹਾ ਵੀ ਅਸੀਂ ਜਿਹੜਾ ਕੋਈ ਰੁਕਾਵਟ ਪਾਏਗਾ ਉਹਨੂੰ ਫੜ ਕੇ ਅਸੀਂ ਅੰਦਰ ਕਰਾਂਗੇ। ਹਾਲਾਂਕਿ ਜੇ ਇਹਨਾਂ ਕੋਲ ਮਤਲਬ ਸੀਵਰੇਜ ਪਾਉਣਾ ਤੇ ਜਿੱਥੋਂ ਛੱਪੜ ਜਿੱਥੇ ਪਾਣੀ ਸੁੱਟਣਾ ਉੱਥੋਂ ਸ਼ੁਰੂ ਕੀਤਾ ਜਾਵੇ। ਇਹਨਾਂ ਵਿਚਕਾਰੋਂ ਸ਼ੁਰੂ ਕਰਕੇ ਤੇ ਸਾਰਾ ਪਿੰਡ ਇੱਥੇ ਗੰਦ ਪਾਇਆ, ਇੱਥੇ ਗਾੜੀ ਨਾਲੀਆਂ ਨਿੱਕੀਆਂ, ਪਾਣੀ ਸਿੱਧਾ ਜਾ ਨਹੀਂ ਸਕਦਾ। ਜਿੱਥੋਂ ਜੇ ਇਹਨਾਂ ਪਾਉਣੇ ਸੀਵਰੇਜ ਪਾਉਣਾ ਤੇ ਜਿੱਥੇ ਛੱਪੜ ਦੇ ਵਿੱਚ ਪਾਣੀ ਸੁੱਟਣਾ ਉੱਥੋਂ ਸ਼ੁਰੂ ਕੀਤਾ ਜਾਵੇ ਉਹਨੂੰ ਤੇ ਫੇਰ ਆ, ਨਹੀਂ ਤੇ ਇਸ ਤਰ੍ਹਾਂ ਤੇ ਅਸੀਂ ਨਹੀਂ ਪੈਣ ਦੇਵਾਂਗੇ। ਸਾਡੇ ਤੇ ਮਕਾਨ ਡਿੱਗਣ ਨੂੰ ਤਿਆਰ ਹੈ। ਉਧਰੋਂ ਵਾਟਰ ਸਪਲਾਈ ਦਾ ਪਾਣੀ ਛੱਡ ਦਿੰਦੇ ਆ। ਵਾਟਰ ਸਪਲਾਈ ਵਾਲਿਆਂ ਨਾਲ ਗੱਲ ਕੀਤੀ ਹੈ, ਜਿਹੜਾ ਮੋਟਰ ਛੱਡਦਾ, ਉਹ ਆਂਦਾ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ ਵੀ ਪਾਣੀ ਨਾ ਚਲਾਓ। ਤੇ ਇੱਧਰ ਪਾਣੀ ਇੱਕ ਵਾਰ ਜੇਸੀਬੀ ਨਾਲ ਪੁੱਟ ਕੇ ਤੇ ਸਾਡਾ ਸਾਰਾ ਹੀ ਟੋਏ ਸਾਰੇ ਭਰੇ ਆ, ਮਕਾਨ ਸਾਡੇ ਡਿੱਗਣ ਨੂੰ ਤਿਆਰ ਹੋਇਆ।
ਹਾਂਜੀ, ਵਾਹਿਗੁਰੂ ਖਾਲਸਾ ਜੀ ਕੀ ਫਤਿਹ ਜੀ। ਪਹਿਲੀ ਗੱਲ ਇਹ ਹੈ ਕਿ ਮੈਂ ਸਰਪੰਚ ਨਹੀਂ, ਮੇਰੀ ਵਾਈਫ ਸਰਪੰਚ ਆ, ਉਹਦਾ ਨਾਮ ਜਗਦੀਪ ਕੌਰ ਹੈ ਜੀ। ਦੂਸਰਾ ਇਹ ਜੀ, ਮੈਂ ਕੰਮ ਨਹੀਂ ਕਰਾ ਰਿਹਾ। ਕੰਮ ਇੱਥੇ ਪ੍ਰਬੰਧਕ ਲੱਗਿਆ ਵੀਰ ਸਿੰਘ, ਇੱਕ ਬੀਡੀਪੀਓ ਸਾਹਿਬ, ਇਹ ਕੰਮ ਕਰਾ ਰਹੇ ਨੇ। ਮਤਲਬ ਕੰਮ ਹਾਲੇ ਸ਼ੁਰੂ ਹੋਣ ਦਿੱਤਾ ਨਹੀਂ। ਕੰਮ ਸ਼ੁਰੂ ਹੋਇਆ, ਚਲੋ ਜੇ ਥੋੜ੍ਹਾ ਬਹੁਤ ਨੁਕਸਾਨ ਹੋ ਗਿਆ, ਆਪੇ ਉਹਨਾਂ ਨੇ ਕੰਮ ਕਰਾ ਦੇਣਾ। ਜਿਹੜਾ ਵਾਟਰ ਸੀਵਰੇਜ ਥੋੜ੍ਹੀ ਪਾਈਪ ਮਤਲਬ ਉਹ ਕੱਟੀ ਗਈ ਹੈ ਪਾਈਪ ਉੱਥੋਂ, ਉਹ ਥੋੜ੍ਹੀ ਪਾਈਪ ਕੱਟੀ ਗਈ, ਉਹ ਪਾਈਪ ਉਹਨਾਂ ਨੇ ਮੈਂ ਉਹਨਾਂ ਧਿਆਨ 'ਚ ਲਿਆ ਦਿੱਤਾ ਸੀ ਬੀਡੀਓ ਸਾਹਿਬ ਦੇ, ਉਹਨਾਂ ਨੇ ਆਪੇ ਉਹ ਪਾਈਪ ਮਤਲਬ ਪਵਾ ਦੇਣੀ ਹੈ। ਇਹਨਾਂ ਨੇ ਮਤਲਬ ਕਿਸੇ ਨੂੰ ਦੱਸੇ ਬਗੈਰ ਹੀ ਉਹ ਸਾਰੇ ਟੋਏ ਪੂਰ ਦਿੱਤੇ ਆ। ਜਾਂ ਤੇ ਕੰਮ ਸ਼ੁਰੂ ਹੋਣ ਹੀ ਨਾ ਦਿੰਦੇ। ਹੁਣ ਕੰਮ ਸ਼ੁਰੂ ਹੋਇਆ ਹੋਇਆ, ਉਹ ਕੰਮ ਬੰਦ ਕਰਾਤਾ ਇਹਨਾਂ ਨੇ। ਉਹ ਪੂਰਾ ਨਰਕ ਪਿਆ, ਨਰਕ ਪਿਆ ਸਾਰੀ ਇੱਥੇ ਜਿੰਨਾ ਫਤਿਹ ਨੰਗਲ ਐਂਟਰੀ, ਸਾਰਾ ਮੁਹੱਲਾ ਮਤਲਬ ਬਿਮਾਰੀਆਂ ਨਾਲ ਉੱਥੇ ਮਤਲਬ ਬਿਮਾਰੀ ਫੈਲ ਸਕਦੀ ਹੈ, ਇੰਨਾ ਗੰਦ ਸੀ।
ਸੰਤੋਖ ਸਿੰਘ, ਬੀਡੀਪੀਓ ਧਾਰੀਵਾਲ। ਗ੍ਰਾਮ ਪੰਚਾਇਤ ਟੈਂਡਰ ਪਾਸ ਨਹੀਂ ਹੁੰਦੇ ਤੇ ਪੰਚਾਇਤ ਨੂੰ ਅਥਾਰਟੀ ਹੁੰਦੀ ਕੰਮ ਕਰਵਾਉਣ ਦੀ, ਪੰਚਾਇਤ ਹੀ ਕਰਵਾ ਰਹੀ ਹੈ। ਪੰਚਾਇਤਾਂ ਭੰਗ ਹੋ ਗਈਆਂ ਤੇ ਹੁਣ ਪ੍ਰਬੰਧਕ ਤੇ ਪੰਚਾਇਤ ਸੈਕਟਰੀ ਕਰਵਾ ਰਿਹਾ। ਦੇਖੋ, ਜਿਹੜੇ ਡਿਵੈਲਪਮੈਂਟ ਵਰਕ ਚੱਲ ਰਿਹਾ, ਜਿਹੜੇ ਅਸੀਂ ਸ਼ੋਅ ਕੀਤੇ, ਉਹ ਕਰਵਾ ਸਕਦੇ ਹਾਂ। ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ। ਇੱਥੇ ਸਾਡੇ ਕੋਲ ਜਿਹੜੇ ਆਏ, ਜਿਹੜੇ ਸਾਡੇ ਕੋਲ ਪਬਲਿਕ ਇੱਥੇ ਇਕੱਠੀ ਹੋ ਕੇ ਆਈ ਆ, ਬੀਬੀਆਂ ਆਈਆਂ ਵੀ ਸਾਡੀਆਂ ਜਿਹੜੇ ਪਾਣੀ ਦੇ ਵਿੱਚ ਘਰਾਂ 'ਚ, ਮਤਲਬ ਘਰ ਸਾਡੇ ਨੀਵੇਂ ਤੇ ਘਰਾਂ 'ਚ ਵੜ ਗਿਆ ਪਾਣੀ ਦਾ ਤਾਂ ਕੋਈ ਹੱਲ ਕਰਨਾ ਹੀ ਹੈ। ਉਹ ਤਾਂ ਉਹਨਾਂ ਆਪ ਹੀ ਡੱਕ ਦਿੱਤਾ, ਨਿਯਮਾਂ ਮੁਤਾਬਕ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇਗੀ।
ਕਿੰਨਾ ਤੇ?
ਜਿੰਨਾ ਡੱਕਿਆ ਹੋਇਆ ਹੈ।